ਇਸ ਵੀਡੀਓ ਨੂੰ ਬੜੇ ਹੀ ਧਿਆਨ ਦੇ ਨਾਲ ਅਖੀਰ ਤੱਕ ਦੇਖਿਓ, ਬੜਾ ਹੀ ਇੰਪੋਰਟੈਂਟ ਤੇ ਪਿਆਰਾ ਮੈਸੇਜ ਤੁਹਾਨੂੰ ਮਿਲਣ ਵਾਲਾ ਵਾ। ਮੈਂ Chat G P T four point zero ਯਾਨੀ ਕਿ A I ਦੇ ਇੱਕ ਮਾਡਲ ਦੇ ਨਾਲ ਥੋੜਾ ਜਿਹਾ ਖੇਡ ਰਿਹਾ ਸੀ ਤੇ ਮੈਂ ਉਸ ਦੇ ਵਿੱਚ ਇੱਕ ਕਮਾਂਡ ਫਿੱਟ ਕੀਤੀ ਕਿ ਮੈਨੂੰ ਇੱਕ ਤਿੰਨ ਸੌ ਤੋਂ ਚਾਰ ਸੌ ਰੁਪਏ ਵਾਲਾ ਘਰ ਬਣਾ ਕੇ ਦਿਖਾ। ਤਾਂ ਉਸਨੇ ਮੈਨੂੰ ਇੱਕ ਫੋਟੋ ਕ੍ਰੀਏਟ ਦਿੱਤੀ ਤੇ ਉਹ ਫੋਟੋ ਸੀ ਇਹ ਵਾਲੀ। ਫਿਰ ਮੈਂ ਥੋੜੀ ਜਿਹੀ ਅਮਾਉਂਟ ਵਧਾਈ ਤੇ ਮੈਂ ਕਿਹਾ ਚੱਲ ਹੁਣ ਮੈਨੂੰ ਤੂੰ ਇੱਕ ਪੰਜਾਹ ਹਜ਼ਾਰ ਵਾਲਾ ਘਰ ਬਣਾ ਕੇ ਦਿਖਾ। Then ਉਸਨੇ ਮੈਨੂੰ ਆਹ ਘਰ ਬਣਾ ਕੇ ਦਿਖਾਇਆ। ਫਿਰ ਮੈਂ ਥੋੜੀ ਜਿਹੀ ਹੋਰ ਅਮਾਉਂਟ ਵਧਾਤੀ ਤੇ ਮੈਂ ਕਿਹਾ ਚੱਲ ਤੂੰ ਮੈਨੂੰ ਇੱਕ ਤਿੰਨ ਤੋਂ ਚਾਰ ਲੱਖ ਰੁਪਏ ਵਾਲਾ ਘਰ ਬਣਾ ਕੇ ਦਿਖਾ। Then ਆਹ ਫੋਟੋ ਸਾਹਮਣੇ ਆ ਗਈ। ਹੁਣ ਜਿਵੇਂ ਜਿਵੇਂ ਮੈਂ ਅਮਾਉਂਟ ਵਧਾਈ ਗਿਆ, ਉਵੇਂ ਉਵੇਂ ਉਹਨੇ ਫੋਟੋਆਂ ਕ੍ਰੀਏਟ ਕਰ ਦਿੱਤੀਆਂ। ਹੁਣ ਤੁਸੀਂ ਆਪ ਹੀ ਨਾਲ ਦੇ ਨਾਲ ਦੇਖੀ ਜਾਇਓ ਕਿ ਕਿਵੇਂ ਕਿਵੇਂ ਕਿੰਨੇ ਅਮਾਉਂਟ ਦੇ ਵਿੱਚ ਉਹਨੇ ਕਿਹੜੇ ਕਿਹੜੇ ਘਰ ਬਣਾ ਕੇ ਦਿਖਾਏ। ਫਿਰ ਮੈਂ ਬਣਵਾਇਆ ਉਹਦੇ ਤੋਂ ਇੱਕ ਵੀਹ ਲੱਖ ਵਾਲਾ ਘਰ, then ਉਸ ਤੋਂ ਬਾਅਦ ਬਣਵਾਇਆ ਦੋ ਕਰੋੜ ਵਾਲਾ ਘਰ ਤੇ ਐਂਡ ਤੇ ਆ ਕੇ ਇਸ ਤੋਂ ਬਾਅਦ ਬਣਵਾਇਆ ਦਸ ਹਜ਼ਾਰ ਕਰੋੜ ਰੁਪਏ ਦਾ ਘਰ। ਯਾਨੀ ਕਹਿਣ ਦਾ ਭਾਵ ਕਿ ਜਿੰਨੇ ਮਰਜ਼ੀ ਪੈਸੇ ਦੇ ਦਿਓ, ਤੁਹਾਨੂੰ ਉਹੋ ਜਿਹਾ ਘਰ ਮਿਲ ਜੂਗਾ। ਹੁਣ ਆਉਂਦੇ ਹਾਂ ਮੇਨ ਗੱਲ ਤੇ। ਫਿਰ ਮੈਂ ਇੱਕ ਕਮਾਂਡ ਪਾਈ ਕਿ make a priceless home. Priceless home ਯਾਨੀ ਕਿ ਜਿਹਦੀ ਕੋਈ ਕੀਮਤ ਹੀ ਨਹੀਂ ਹੈ ਤੇ ਉਸ ਨੂੰ ਤੁਸੀਂ ਸੋਚ ਨਹੀਂ ਸਕਦੇ ਕਿਹੜੀ ਫੋਟੋ ਬਣਾ ਕੇ ਦਿੱਤੀ ਮੈਨੂੰ, ਇਹ ਵਾਲੀ। ਬਾਕੀ ਸਾਰੇ ਘਰਾਂ ਦੇ ਵਿੱਚ ਤੇ ਇਸ ਘਰ ਦੇ ਵਿੱਚ ਸਿਰਫ ਇੱਕ ਡਿਫਰੈਂਸ ਸੀ ਕਿ ਇਹਦੇ ਵਿੱਚ ਪਰਿਵਾਰ ਵਸ ਰਿਹਾ ਤੇ ਜਿਸ ਘਰ ਦੇ ਵਿੱਚ ਜਿੰਨੇ ਪੈੜਾਂ, ਜਿੰਨਾ ਵੱਡਾ ਪਰਿਵਾਰ, ਸਾਂਝਾ ਪਰਿਵਾਰ, ਉਹ ਘਰ ਦੀ ਕੀਮਤ ਪ੍ਰਾਈਸਲੈਸ ਹੋ ਜਾਂਦੀ ਹੈ। ਪਰ ਅੱਜ ਕੱਲ੍ਹ ਪੈਸੇ ਦੇ ਮੋਹ ਤੇ ਆਪਸੀ ਡਿਫਰੈਂਸਿਸ ਨੇ ਇਹ ਚੀਜ਼ ਖਤਮ ਕਰਤੀ ਹੈ। ਹਰ ਕੋਈ ਚਾਹੁੰਦਾ ਕਿ ਉਸ ਦੀ ਫੈਮਿਲੀ ਅੱਡ ਰਵੇ। ਵਿਆਹ ਬਾਅਦ ਦੇ ਵਿੱਚ ਹੁੰਦੇ ਆ, ਕੰਧਾਂ ਪਹਿਲਾਂ ਹੋ ਜਾਂਦੀਆਂ ਨੇ। ਤਾਂਹੀਓ ਸਿਆਣੇ ਕਹਿੰਦੇ ਆ ਨਾ ਕਿ ਪੁਰਾਣੇ ਟਾਈਮਾਂ ਦੇ ਵਿੱਚ ਕੰਧਾਂ ਕੱਚੀਆਂ ਤੇ ਰਿਸ਼ਤੇ ਪੱਕੇ ਹੁੰਦੇ ਸੀ। ਮੇਰੇ ਵੱਲੋਂ ਉਹਨਾਂ ਪਰਿਵਾਰਾਂ ਨੂੰ ਬਹੁਤ ਸਾਰੀ ਰਿਸਪੈਕਟ ਹੈ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਵੀ ਸਾਂਝੇ ਪਰਿਵਾਰ ਵਾਂਗੂ ਇੱਕ ਘਰ ਦੇ ਵਿੱਚ ਰਹਿੰਦੇ ਨੇ। ਇਕੱਠੀ ਉਹਨਾਂ ਦੀ ਰੋਟੀ ਪੱਕਦੀ ਹੈ ਤੇ ਇਕੱਠੇ ਛਕਦੇ ਨੇ। ਸੋ ਘਰ ਦੀ ਵੈਲਿਊ ਉਹਦੇ ਵਿੱਚ ਲੱਗੇ ਪੱਥਰ ਨਾਲ ਨਹੀਂ, ਬਲਕਿ ਉਹਦੇ ਵਿੱਚ ਰਿਹਾਇਸ਼ ਕਰਦੇ ਬੰਦਿਆਂ ਨਾਲ ਵੱਧਦੀ। I hope ਤੁਹਾਨੂੰ ਮੇਰੀ ਇਹ ਗੱਲ ਚੰਗੀ ਲੱਗੀ ਹੋਵੇਗੀ। ਤਦ ਤੱਕ ਲਈ ਧੰਨਵਾਦ।